ਮੇਰਾ ਪੀਰ ਬੜਾ ਮਸਤਾਨਾ, ਹੱਥ ਵਿੱਚ ਚਿਮਟਾ, ਕੰਨੀ ਵਾਲੇ, ਗੁਣ ਇਹਦੇ ਗਾਵੇ ਸਾਰਾ ਜ਼ਮਾਨਾ, ਲਿਖੇ ਤਕਦੀਰ ਗੁਫਾ ਵਿੱਚ ਕਹਿੰਦੇ ਸਖੀਓ ਨੀ ਮੇਰਾ।
ਆਇਆ Gogitiwana ਕਹਿੰਦਾ ਹੋਰ ਨੀ ਕਿਧਰੇ ਜਾਣਾ, ਜਦ ਤੱਕ ਜਦ ਤੱਕ ਭਾਗ ਨੀ ਲਾਉਂਦਾ ਗੇੜਾ, ਕਹਿੰਦਾ ਹੋਰ ਨੀ ਕਿਧਰੇ ਜਾਣਾ। ਕੱਢੇ ਜਗੀਰ ਗੁਫਾ ਵਿੱਚ, ਕਹਿੰਦੇ ਸਖੀਓ ਨੀ ਮੇਰਾ ਪੀਰ ਗੁਫਾ ਵਿੱਚ, ਕਹਿੰਦੇ ਸਖੀਓ ਨੀ ਮੇਰਾ ਪੀਰ ਗੁਫਾ ਵਿੱਚ, ਕਹਿੰਦੇ ਸਖੀਓ ਨੀ ਮੇਰਾ ਗੁਫਾ ਵਿੱਚ, ਕਹਿੰਦੇ ਸਖੀਓ ਨੀ ਮੇਰਾ ਪੀਰ ਗੁਫਾ ਵਿੱਚ, ਖੇਡੇ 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 ਖੇਡੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ PB News Channel ਤੇ ਮੈਂ ਹਾਂ ਸਰਬਜੀਤ ਸਿੰਘ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ, ਤੁਹਾਡੇ ਪਰਿਵਾਰ ਚੜ੍ਹਦੀ ਕਲਾ ਵਿੱਚ ਹੋਵਣਗੇ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬਦੀਨਪੁਰ। ਪੰਜਾਬ ਦੇ ਨਾਮਵਰ ਕਲਾਕਾਰ ਇੱਥੇ ਆਪਣੀਆਂ ਹਾਜ਼ਰੀਆਂ ਭਰਦੇ ਨੇ, ਸੋ ਮੈਂ ਤੁਹਾਡੀ ਗੱਲਬਾਤ ਸਾਂਝੀ ਕਰਾਉਣਾ ਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁੱਗਾ ਮਾੜੀ ਦੇ ਪ੍ਰਧਾਨ ਬਦੀਨਪੁਰ ਤੋਂ। ਸਤਾਰਵਾਂ ਮੇਲਾ ਹੈ। ਇਹ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਕਰਦੇ ਉਹ ਕਰਾਉਂਦੇ ਆ ਜੀ, ਸੱਭਿਆਚਾਰਕ ਪ- ਪ੍ਰੋਗਰਾਮ ਬਣਾਉਂਦੇ ਆ ਜੀ। ਇੱਧਰ ਸਾਡੇ ਗੱਦੀ ਨਸੀਬ ਬਾਬਾ ਰਾਏ ਸਿੰਘ ਜੀ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਤੇ ਇਹ ਸਤਾਰਵਾਂ ਮੇਲਾ ਜੀ, ਤੇ ਸਾਡੇ ਹੈਗੇ ਮੁੱਖ ਸੇਵਾਦਾਰ ਸੰਗਾ ਸਿੰਘ ਤੇ ਇੱਕ ਹੈਗੇ ਸੁਖੀ ਸਿੰਘ ਹੈ। ਤੇ ਸਾਰੇ ਨਗਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਾਮ ਤੱਕ ਲੰਗਰ ਚਲਾਉਂਦੇ ਹਾਂ ਜੀ। ਮਹਾਰਾਜ ਦੀ ਕਿਰਪਾ, ਦੋ ਦਿਨ ਹੋ- ਦੋ ਦਿਨ ਹੋ ਗਏ ਟੁੱਟ ਲੰਗਰ ਚੱਲਦਾ। ਇਹੋ ਜਿਹੀ ਕੋਈ ਉਹ ਨਹੀਂ ਹੈਗੀ, ਕੋਈ ਘਾਟ ਨਹੀਂ ਆਉਂਦੀ ਜੀ। ਮਹਾਰਾਜ ਦੀ ਬਹੁਤ ਮਿਹਰ ਹੈ।
ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਨੇ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਆ- ਆਏ। ਬਾਕੀ ਗੱਲ ਰਹੀ ਇਹ ਇਹ ਦੋ ਹਜ਼ਾਰ ਸੱਤ ਤੋਂ ਮਨਾ ਰਹੇ ਹਾਂ।
ਜੀ ਜੀ।
ਪਹਿਲਾਂ ਮੈਂ ਇਕੱਲਾ ਹੀ ਸੀ, ਉਸ ਤੋਂ ਬਾਅਦ ਇਹ ਪ੍ਰਧਾਨ ਜੀ ਦਾ ਸਹਿਯੋਗ ਮਿਲਿਆ, ਹੌਲੀ ਹੌਲੀ ਵੱਧਦੇ ਵੱਧਦੇ ਅੱਜ ਸਤਾਰਵਾਂ ਇਹ ਜੋੜ ਮੇਲਾ। ਸਿਆਸੀ ਚਿਹਰੇ ਸਾਡੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਮੇਰੇ ਮੈਂ ਹਰ ਇੱਕ ਪਾਰਟੀ ਦਾ ਬੰਦਾ, ਸਭ ਸੇਵਾਦਾਰ ਨੇ।
ਜੀ। ਸਾਰੇ ਸੇਵਾਦਾਰ ਨੇ ਜੀ।
ਇੱਥੇ ਆ ਕੇ ਸਾਰੀ ਪਾਰਟੀਬਾਜ਼ੀ ਖਤਮ ਹਾਂ, ਸਾਡੀ ਹਰ ਇੱਕ ਪਾਰਟੀ ਨਾਲ ਜਿੰਨਾ ਸਨਮਾਨ ਅਸੀਂ ਦੂਜੀ ਪਾਰਟੀ ਨੂੰ ਦੇਵਾਂਗੇ, ਓਨਾ ਹੀ ਦੂਜੀ ਨੂੰ ਦੇਵਾਂਗੇ।
ਜੀ।
ਸਾਡੇ ਲਈ ਕੋਈ ਪਾਰਟੀ ਨਹੀਂ, ਇੱਕ ਸਾਂਝਾ ਮੰਚ ਆ। ਇਹ ਗੁੱਗਾ ਜਾਹਰ ਪੀਰ ਦੀ ਆ ਜੀ।
ਜੀ।
ਇਹ ਗੁਰੂ ਗੋਰਖਨਾਥ ਜੀ ਦੇ ਵਾਕਾਂ ਨਾਲ ਹੋਏ ਸੀ, ਜਿਹਦੀ ਕਿ ਸਾਰੀ ਦੁਨੀਆ 'ਚ ਬਹੁਤ ਮਾਨਤਾ ਹੋ ਰਹੀ ਆ।
ਜੀ।
ਤੇ ਇਹ ਜਿਨ੍ਹਾਂ ਨੂੰ ਪਤਾ, ਅੱਜ ਮੈਂ ਇੱਕ ਨਾਸਤਕ ਬੰਦਾ ਸੀ, ਮੈਨੂੰ ਇਹ ਲੈ ਕੇ ਆਏ ਤੇ ਇਹਨਾਂ ਨੂੰ ਮੈਂ ਬਹੁਤ ਨੇੜੇ ਹੋ ਕੇ ਦੇਖਿਆ, ਸੌ ਪਰਸੈਂਟ ਨੇੜੇ ਹੋ ਕੇ ਦੇਖਿਆ, ਗੁਰੂ ਗੋਰਖਨਾਥ ਜੀ ਨੂੰ ਵੀ ਨੇੜੇ ਹੋ ਕੇ ਦੇਖਿਆ। ਜਿੰਨੀ ਕਿ ਪਾਵਰ ਇਹਨਾਂ 'ਚ ਆ, ਮੈਂ ਆਪ ਇਹਨਾਂ ਦੇ ਕੌਤਕ ਦੇਖੇ ਨੇ। ਮੈਂ ਤਾਂ ਸਭ ਦੁਨੀਆ 'ਚ ਜਿੰਨਾ ਅਸੀਂ ਇਸ ਵਾਰ ਪਹਿਲੀ ਵਾਰ ਫੇਸਬੁੱਕ 'ਤੇ ਪਾਇਆ, ਇੰਸਟਾਗ੍ਰਾਮ 'ਤੇ ਪਾਇਆ, ਉਹ ਵੀ ਗੋਗੀ ਟਿਵਾਣਾ ਨੇ ਆ ਕੇ ਉੱਧਰਲਾ ਪਰਲਾ ਏਰੀਆ ਗਾਉਣ ਦਾ ਉਹਨੇ ਸਾਂਭ ਲਿਆ। ਕਹਿੰਦਾ ਬਾਬਾ ਜੀ ਤੁਸੀਂ ਕੋਈ ਖਰਚਾ ਨਹੀਂ ਕਰਨਾ, ਇਹ ਮੈਂ ਕਰੂੰਗਾ। ਆਏ ਸਾਲ ਮੇਰੇ ਇਸ ਵਾਰ ਉਹਦੇ ਪੱਗ ਬੰਨ੍ਹਦਾਂਗੇ। ਅਤੇ ਮੈਂ ਤਾਂ ਹਰ ਇੱਕ ਨੂੰ ਕਹਿਣਾ ਆਓ ਆਪਣੇ ਇੱਥੇ ਮ- ਨਤਮਸਤਕ ਹੋਵੋ ਅਤੇ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਾਵੋ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਸਾਡੇ ਪਿੰਡ ਆਇਆਂ ਨੂੰ ਜੀ ਆਇਆਂ ਨੂੰ ਜੀ। ਪੀ ਬੀ ਛੱਬੀ ਦਾ ਅਸੀਂ ਸਾਡੇ ਪਿੰਡ 'ਚ ਜੀ ਆਇਆਂ ਨੂੰ ਆਖਦੇ ਹਾਂ। ਤੇ ਸਾਡੇ ਇੱਥੇ ਦੇ ਸਤਾਰ੍ਹਵਾਂ ਪ੍ਰੋਗਰਾਮ ਸੱਭਿਆਚਾਰਕ ਪ੍ਰੋਗਰਾਮ ਆ, ਜੋ ਬਾਬਾ ਜੀ ਗੱਦੀ ਨਸ਼ੀਨ ਰਾਏ ਸਿੰਘ ਜੀ ਦੀ ਬਦੌਲਤ ਇਹ ਸ਼ੁਰੂ ਹੋਇਆ ਸੀਗਾ। ਤੇ ਇੱਥੋਂ ਦੇ ਪ੍ਰਧਾਨ ਸਾਹਿਬ ਸਰਦਾਰ ਹਕੀਕਤ ਸਿੰਘ ਫੌਜੀ ਸਾਹਿਬ ਤੇ ਮੁੱਖ ਸੇਵਾਦਾਰ ਬਾਬਾ ਛਾਂਗਾ ਸਿੰਘ ਤੇ ਸੇਵਾਦਾਰ ਸੰਤੋਖ ਸਿੰਘ, ਇਹਨਾਂ ਦੀ ਬਦੌਲਤ ਨਾਲ ਸਾਰਾ ਪ੍ਰੋਗਰਾਮ ਸਿਰੇ ਚੜ੍ਹਦਾ। ਤੇ ਪਿੰਡ ਸਾਡੇ ਸਾਰੇ ਪਿੰਡ ਦਾ ਸਹਿਯੋਗ, ਪ੍ਰਬੰਧਕ ਕਮੇਟੀਆਂ ਦਾ ਤੇ ਪੰਚਾਇਤ ਦਾ, ਸਰਪੰਚਾਂ ਦਾ, ਸਾਰਿਆਂ ਦਾ ਸਹਿਯੋਗ, ਬਾਬਾ ਜੀ ਨੂੰ ਪੂਰਾ ਸਮਰਥਨ ਦੇ ਕੇ ਸਾਰਾ ਪਿੰਡ ਸਹਿਯੋਗ ਕਰਦਾ। ਤੇ ਅਸੀਂ ਅੱਗੇ ਵੀ ਇਸੇ ਤਰ੍ਹਾਂ ਸਾਰਾ ਬਾਬਾ ਜੀ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ।
ਸਭ ਤੋਂ ਪਹਿਲਾਂ ਤਾਂ ਮੈਂ ਪੀਬੀ ਛੱਬੀ ਨਿਊਜ਼ ਦਾ ਧੰਨਵਾਦ ਕਰਦਾ, ਜਿਹੜਾ ਕਿ ਸਰਬਜੀਤ ਨੀਟੂ ਵੱਲੋਂ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਜਾ ਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਨਜ਼ਰਾਂ ਦੇ ਵਿੱਚ ਜਾਂਦੀ ਹੈ ਇਹ ਗੱਲ ਸਾਰੀ। ਤੇ ਅੱਜ ਜਿਵੇਂ ਕਿ ਹਰ ਸਾਲਾਨਾ ਜਿਹੜਾ ਪ੍ਰੋਗਰਾਮ ਹੁੰਦਾ ਪਿੰਡ ਬਦੀਨਪੁਰ ਦੇ ਵਿੱਚ, ਬਾਬਾ ਗੁੱਗਾ ਜਾਹਰ ਪੀਰ ਲੱਖ ਦਾਤਾ ਲਾਲਾਂ ਵਾਲਾ ਪੀਰ, ਇਸ ਦਰਬਾਰ ਦੇ ਵਿੱਚ ਬਹੁਤ ਹੀ ਜਿਹੜੇ ਕਿ ਰਾਤ ਨੂੰ ਚੌਂਕੀਆਂ ਦਾ ਪ੍ਰੋਗਰਾਮ ਹੁੰਦਾ ਤੇ ਦਿਨ ਦੇ ਵਿੱਚ ਜਿਹੜੇ ਕਿ ਵੱਖ-ਵੱਖ ਕਲਾਕਾਰਾਂ ਦਾ ਪ੍ਰੋਗਰਾਮ ਹੁੰਦਾ, ਕਿਉਂਕਿ ਇੱਥੇ ਇੱਕ ਮਹਾਰਾਜ ਦੇ ਨਾਂ ਲੈ ਕੇ ਹਰ ਸਾਰੀਆਂ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਆਉਂਦੇ ਨੇ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਕੇ ਲੈ ਕੇ ਜਾਂਦੇ ਨੇ ਇੱਥੋਂ। ਤੇ ਤਾਂ ਕਰਕੇ ਕਲਾਕਾਰ ਨੇ ਜਿਹੜੇ ਕਿ ਉਹ ਵੀ ਆਪਣੇ ਵੱਲੋਂ ਇੱਕ ਖੁਸ਼ੀਆਂ ਦੀਆਂ ਮੰਨ ਲਓ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ।
ਕਲਾਕਾਰ
ਮੈਂ ਕਹਿੰਦਾ ਵੀ ਹਰ ਪਰਿਵਾਰ ਨੂੰ ਇਸ ਜਗ੍ਹਾ ਦੇ ਉੱਤੋਂ ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰੱਖੇ। ਅਸੀਂ ਮਨੁੱਖੀ ਅਧਿਕਾਰ ਸੋਸ਼ਲ ਵੈਲਫੇਅਰ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਜਿਹੜੇ ਕਿ ਹਰ ਸਾਲ ਦੀ ਦਨਾ ਤਰ੍ਹਾਂ ਸਾਡੀ ਸਾਰੀ ਸਮੁੱਚੀ ਟੀਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਖੜ ਲਾ ਕੇ ਮੰਨ ਲਓ ਤੁਰਦੇ ਹਾਂ ਅਸੀਂ। ਬਾਬਾ ਜੀ ਨੇ ਸਾਡੇ ਭਗਤ ਰਾਏ ਸਿੰਘ ਜੀ, ਜੋ ਕਿ ਬੜਾ ਸਾਡਾ ਸਤਿਕਾਰ ਤੇ ਪਿਆਰ ਆ ਆਪਸਦਾਰੀ ਦੇ ਵਿੱਚ, ਇਸ ਕਰਕੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਪਿੰਡ ਦੀ ਪੰਚਾਇਤ ਨੂੰ ਤੇ ਪਿੰਡ ਦੇ ਸਾਰੇ ਨਿਵਾਸੀਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਬਦੀਨਪੁਰ ਵਿਖੇ ਸਤਾਰ੍ਹਵਾਂ ਗੁੱਗਾ ਜਾਹਰ ਪੀਰ ਮੇਲਾ ਕਰਵਾਇਆ ਗਿਆ, ਜਿਹਦੇ ਵੀ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਸੀ। ਸੋ ਬੜੇ ਵਧੀਆ, ਬੜੇ ਸੁਚੱਜੇ ਢੰਗ ਨਾਲ ਅੱਜ ਦਾ ਮੇਲਾ ਚੱਲ ਰਿਹਾ। ਉਹ ਮੇਰੇ ਗੀਤਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਬਟੂਆ, ਮੂਸੇ ਵਾਲੇ ਦੇ ਫੈਨ, ਨਾਗਣ, ਮੰਗਣਾ, ਤੇ ਹੁਣ ਸਾਡਾ ਆ ਰਿਹਾ ਯਾਰ ਡਰਾਈਵਰ, ਚਾਂਦੀ ਦੀ ਡੱਬੀ ਤੇ ਗੈਂਗਸਟਰ ਆ ਰਿਹਾ ਜੀ, ਤੇ ਘੈਂਟ ਸਰਦਾਰ ਗੀਤ ਪਿਛਲੇ ਹਫਤੇ ਸਾਡਾ ਰਿਲੀਜ਼ ਹੋਇਆ, ਲਵ ਗੀਤ ਆ ਸਾਡਾ ਪਰਸੋਂ ਨੂੰ ਰਿਲੀਜ਼ ਹੋਣ ਜਾ ਰਿਹਾ। ਸੋ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ, ਇਦਾਂ ਹੀ ਪਿਆਰ ਕਰਦੇ ਰਹੋ। ਸੋ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਪਰਮ ਮਿੱਤਰ ਸਰਬਜੀਤ ਸਿੰਘ ਜੀ ਨੀਟੂ ਪੀਬੀ ਛੱਬੀ ਵਾਲੇ, ਪੀਬੀ ਛੱਬੀ ਵਾਲੇ, ਹੈ ਨਾ। ਸੋ ਸਾਡੇ ਜਿੱਥੇ ਵੀ ਸਾਨੂੰ ਮਿਲਦੇ ਨੇ, ਸਾਡਾ ਬੜਾ ਸਾਨੂੰ ਬੜਾ ਪਿਆਰ ਦਿੰਦੇ ਨੇ, ਬੜੇ ਪੁਰਾਣੇ ਮਿੱਤਰ ਨੇ ਸਾਡੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੀ ਵੀ ਸੰਗਤ ਅੱਜ ਇਸ ਮੇਲੇ ਤੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਨੂੰ, thank you ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਕੌਰਪ੍ਰੀਤ। ਅੱਜ ਅਸੀਂ live show Badinpur near Khanna city ਦੇ ਨੇੜੇ ਅਸੀਂ ਪ੍ਰੋਗਰਾਮ ਕਰਨ ਆਏ ਹਾਂ। ਇੱਥੇ ਦੀ ਸੰਗਤ ਨੇ, ਪੂਰੇ ਪਿੰਡ ਵਾਲਿਆਂ ਨੇ ਬਹੁਤ ਹੀ ਪਿਆਰ ਦਿੱਤਾ, ਭੈਣਾਂ ਨੇ, ਵੀਰਾਂ ਨੇ, ਜਿੰਨੇ ਵੀ ਵੱਡੇ ਬਜ਼ੁਰਗ ਨੇ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਦਿਲੋਂ ਧੰਨਵਾਦ ਕਰਦੇ ਹਾਂ ਜੀ। ਖਾਸ ਧੰਨਵਾਦ ਅਸੀਂ ਕਰਦੇ ਹਾਂ ਜੀ ਗੁੱਗਾ ਮਾੜੀ ਦੇ ਜਿਹੜੇ ਭਗਤ ਜੀ ਨੇ ਉਹਨਾਂ ਦਾ। ਤੇ ਤੁਸੀਂ ਸਾਡੇ ਬਹੁਤ ਸਾਰੇ ਗੀਤਾਂ ਨੂੰ ਪਿਆਰ ਦਿੱਤਾ, ਸਤਿਕਾਰ ਦਿੱਤਾ, ਉਹਦੇ ਲਈ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਡੇ ਨਵੇਂ ਗਾਣਿਆਂ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ, ਜਿਵੇਂ ਤੁਸੀਂ ਸਾਡੇ ਬਟੂਆ ਗਾਣਾ, ਚਾਂਦੀ ਦੀ ਡੱਬੀ, ਹੁਣ ਨਵਾਂ ਗਾਣਾ ਸਾਡਾ ਆ ਰਿਹਾ, ਗੈਂਗਸਟਰ ਗਾਣਾ ਆ ਰਿਹਾ ਅਤੇ ਯਾਰ ਡਰਾਈਵਰ ਗਾਣਾ ਆ ਰਿਹਾ। ਹੁਣ ਤੁਸੀਂ ਸਾਡੇ ਘੈਂਟ ਸਰਦਾਰ ਗਾਣੇ ਨੂੰ ਬਹੁਤ ਪਿਆਰ ਦਿੱਤਾ। ਲਵ Song ਸਾਡਾ ਕੱਲ੍ਹ ਈਵਨਿੰਗ ਫਾਈਵ ਕਲੋਕ ਰਿਲੀਜ਼ ਹੋਣ ਜਾ ਰਿਹਾ। ਬਹੁਤ ਬਹੁਤ ਧੰਨਵਾਦ ਹੈ ਜੀ। ਜਿੰਨਾ ਪਿਆਰ ਤੁਸੀਂ ਸਾਨੂੰ ਦੇਵੋਗੇ, ਓਨਾ ਤੁਹਾਡੇ ਅੱਗੇ ਅਸੀਂ ਵਧੀਆ ਤੋਂ ਵਧੀਆ ਗੀਤ ਪੇਸ਼ ਕਰਾਂਗੇ ਜੀ। Thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਪੀਬੀ ਛੱਬੀ ਨਿਊਜ਼ ਤੋਂ ਬਾਈ ਸਰਬਜੀਤ ਟੀਟੂ ਜੀ, ਸੋ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਇੰਨਾ ਪਿਆਰ ਸਤਿਕਾਰ ਦੇਣ ਦੇ ਲਈ। ਸੋ thank you, ਦੇਖਦੇ ਰਹੋ ਪੀਬੀ ਛੱਬੀ ਨਿਊਜ਼। Thank you.
ਧੰਨਵਾਦ ਜੀ।
ਸਭ ਤੋਂ ਪਹਿਲਾਂ ਤੇ ਨੀਟੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮੇਲੇ ਤੇ ਆ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ। ਸੋ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਜਿੰਨੇ ਮੇਰੇ ਪੰਜਾਬੀ ਵੀਰ ਵੱਸਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ, ਹੈਪੀ ਧਾਲੀਵਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਕਮਲ ਧਾਲੀਵਾਲ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸੋ ਅੱਜ ਅਸੀਂ ਪਹੁੰਚੇ ਆ ਪਿੰਡ ਬਦੀਨਪੁਰ ਦੇ ਵਿੱਚ, ਜਿੱਥੇ ਬਾਬਾ ਗੁੱਗਾ ਜਾਹਰ ਪੀਰ ਜੀ ਦਾ ਮੇਲਾ ਹੋ ਰਿਹਾ। ਸੋ ਬਹੁਤ ਖੁਸ਼ੀ ਹੋਈ ਆ ਇਸ ਮੇਲੇ ਤੇ ਆ ਕੇ। ਸੋ ਸਾਨੂੰ ਉਪਰਾਲੇ ਕਰਨੇ ਚਾਹੀਦੇ ਨੇ, ਇਹੋ ਜਿਹੇ ਸੱਭਿਆਚਾਰਕ ਮੇਲੇ ਕਰਵਾਉਣੇ ਚਾਹੀਦੇ ਨੇ, ਕਿਉਂਕਿ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਉਹ ਇਹ ਚੀਜ਼ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ। ਸੋ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਕਿ ਅਸੀਂ ਇੱਦਾਂ ਦੇ ਸੱਭਿਆਚਾਰਕ ਮੇਲੇ ਕਰਵਾਉਂਦੇ ਰਹੀਏ ਤੇ ਜੋ ਸਾਡੀ ਨਵੀਂ ਪੀੜ੍ਹੀ ਆ ਉਹਨੂੰ ਜਾਗਰੂਕ ਕਰਦੇ ਰਹੀਏ। ਸੋ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਵੀਰ ਬੈਠੇ ਨੇ, ਸੋ ਦੁਬਾਰਾ ਤੋਂ ਫਿਰ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਮੇਰਾ ਵੀਰ ਨੀਟੂ ਜੀ ਪੀਬੀ ਛੱਬੀ ਚੈਨਲ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਕਮਲ ਧਾਲੀਵਾਲ ਜੀ ਤੇ ਗੁਜ਼ਾਰਿਸ਼ ਕਰਦੇ ਹਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਕਿ ਪੰਜਾਬ ਨਾਲ ਜੁੜੋ, ਪੰਜਾਬੀਅਤ ਨਾਲ ਜੁੜੋ, ਪੰਜਾਬ ਦੇ ਇਤਿਹਾਸ ਨੂੰ ਜਾਣੋ, ਪੰਜਾਬ ਦੇ ਮੇਲਿਆਂ ਨੂੰ ਹੋਰ ਅੱਗੇ ਤੋਂ ਅੱਗੇ ਵਧਣਾ ਹੁੰਗਾਰਾ ਦਿਓ ਤੇ ਆਪਣੀ ਮਾਂ ਬੋਲੀ ਨਾਲ ਜੁੜੋ। ਸੋ ਇਹੀ ਗੁਜ਼ਾਰਿਸ਼, ਇਹੀ ਬੇਨਤੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਤੁਸੀਂ ਆਪਣਾ।